ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲੀ ਵਿਕਾਊ ਹੈ ਜੀ। ਟਰਾਲੀ 16x7 ਦੀ ਹੈ, ਮਾਡਲ 2023 ਹੈ, ਏਰੀਆ ਜਲੰਧਰ ਹੁਸ਼ਿਆਰਪੁਰ ਰੋਡ ਮੰਡਿਆਲਾ। 2023 ਮਾਡਲ 16x7 ਦੀ ਟਰਾਲੀ ਵਿਕਾਊ ਹੈ ਜੀ। ਡਬਲ ਟੈਰੀ ਹੈ ਜੀ, ਬਲੈਤੀ ਰਿਮ, ਵਧੀਆ ਰੰਗ ਪੇਂਟ। ਰੇਟ ਹੈ ਜੀ 2,55,000, 2,55,000 ਰੁਪਏ ਰੇਟ ਰੱਖਿਆ ਗਿਆ ਜੀ। 23 ਮਾਡਲ ਹੈ। 78145 02250, 78145 02250, ਇਸ ਨੰਬਰ ਤੇ ਕਾਲ ਕਰਕੇ 16x7 ਦੀ ਟਰਾਲੀ 2023 ਮਾਡਲ 2,55,000 ਰੁਪਏ ਦੇ ਵਿੱਚ ਤੁਸੀਂ ਟਰਾਲੀ ਜਿਹੜੀ ਖਰੀਦ ਸਕਦੇ ਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ। ਆਸ਼ਾ ਟਰੈਕਟਰ ਵਿਕਾਊ ਹੈ ਜੀ, 1993 ਮਾਡਲ ਹੈ। ਕਿਸਾਨ ਭਰਾ ਦੇ ਟਰੈਕਟਰ ਘਰੇ ਖੜਾ ਜੀ, ਇਹ ਮੰਡੀਆਂ ਜਾਂ ਕੋਈ ਡੀਲਰ ਵਾਲਾ ਨਹੀਂ ਹੈਗਾ। 1,22,000 ਰੁਪਏ ਰੇਟ ਮੰਗਿਆ ਜੀ। 1993 ਮਾਡਲ ਹੈ, ਆਸ਼ਾ ਟਰੈਕਟਰ ਵਿਕਾਊ ਹੈ ਜੀ। ਏਰੀਆ ਵੀਰ ਨੇ ਦੱਸਿਆ ਨਹੀਂ ਹੈਗਾ, ਘਰ ਦੀ ਵਾਹੀ ਤੇ ਹੀ ਚੱਲਿਆ ਹੋਇਆ ਟਰੈਕਟਰ ਹੈ ਜੀ। ਏਰੀਆ ਵਗੈਰਾ ਫੋਨ ਤੇ ਪਤਾ ਕਰ ਸਕਦੇ ਹੋ। ਫੋਨ ਨੰਬਰ ਮਾਲਕ ਵੀਰ ਦਾ ਨੋਟ ਕਰ ਲਓ, 9815540912, 9815540912। ਇਸ ਨੰਬਰ ਤੇ ਕਾਲ ਕਰਕੇ ਆਸ਼ਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ। polo ਵੋਲਕਸਵੈਗਨ ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ ਜੀ, ਏਰੀਆ ਮਲੇਰਕੋਟਲਾ। ਕਾਗਜ਼ ਵਗੈਰਾ ਗੱਡੀ ਦੇ ਪੂਰੇ ਨੇ, ਕੋਈ ਕਮੀ ਪੇਸ਼ੀ ਨਹੀਂ। ਇੰਜਨ ਗੇਅਰ ਦੀ, ਏਸੀ ਹੀਟਰ ਓਕੇ ਹੈ ਜੀ। 1,70,000 ਰੁਪਏ ਰੇਟ ਰੱਖਿਆ ਗਿਆ ਜੀ। polo ਵੋਲਕਸਵੈਗਨਰ ਗੱਡੀ ਹੈ ਜੀ, 2012 ਮਾਡਲ, ਏਰੀਆ ਮਲੇਰਕੋਟਲਾ। 98764 37854, 98764 37854, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਹੈ ਜਿਹੜੀ 2012 ਮਾਡਲ 1,70,000 ਚ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ। ਸੋਨਾਲੀਕਾ 60 ਟਰੈਕਟਰ ਵਿਕਾਊ ਹੈ ਜੀ, 2002 ਮਾਡਲ ਹੈ ਜੀ, 95% ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ। 3,30,000 ਰੁਪਏ ਰੇਟ ਰੱਖਿਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਏਰੀਆ ਵੀਰ ਨੇ ਦੱਸਿਆ ਨਹੀਂ, ਫੋਨ ਤੇ ਹੀ ਪਤਾ ਕਰ ਸਕਦੇ ਹੋ। 2002 ਮਾਡਲ ਹੈ ਜੀ, 330 ਦਾ ਰੇਟ ਰੱਖਿਆ ਗਿਆ, 95% ਟਾਇਰ ਨੇ, ਪਾਵਰ ਸਟੀਅਰਿੰਗ ਹੈ ਜੀ। 77106 62001, 77106 62001, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 60 ਟਰੈਕਟਰ 2002 ਮਾਡਲ 3,30,000 ਰੁਪਏ ਦੇ ਵਿੱਚ ਤੁਸੀਂ ਸੋਨਾਲੀਕਾ ਟਰੈਕਟਰ ਨੂੰ ਖਰੀਦ ਸਕਦੇ ਹੋ। ਮਹਿੰਦਰਾ 265 ਟਰੈਕਟਰ ਵਿਕਾਊ ਹੈ ਜੀ, 93 ਮਾਡਲ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ, ਏਰੀਆ ਮੁਕਤਸਰ ਸਾਹਿਬ ਹੈ ਜੀ। ਰੇਟ ਹੈਗਾ ਜੀ 90,000।
ਕੰਡੀਸ਼ਨ ਜਮਾ ਓਕੇ ਹੈ ਜੀ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਮੌਕੇ ਤੇ ਬਾਹ ਕੇ, ਚਲਾ ਕੇ, ਚੈੱਕ ਕਰਕੇ ਡੀਲ ਕਰ ਸਕਦੇ ਹੋ। 90,000 ਰੁਪਏ ਰੇਟ ਹੈ ਜੀ, 93 ਮਾਡਲ ਹੈ, ਇੰਜਨ ਗੇਅਰ ਦਾ ਓਕੇ ਹੈ ਜੀ। 9877022788, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 265 tractor 93 ਮਾਡਲ 90,000 ਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲ ਪਹੁੰਚ ਸਕੇ। ਮਹਿੰਦਰਾ 475 tractor ਵਿਕਾਊ ਹੈ ਜੀ, 1996 ਮਾਡਲ ਹੈ ਜੀ, ਏਰੀਆ ਫਿਰੋਜ਼ਪੁਰ ਹੈ ਜੀ, ਇੰਜਨ ਗੇਅਰ ਦਾ ਓਕੇ ਹੈ ਜੀ tractor. 1,15,000 ਰੁਪਏ ਰੇਟ ਰੱਖਿਆ ਗਿਆ ਜੀ। 7976604778, 7976604778, ਇਸ ਨੰਬਰ ਤੇ ਫੋਨ ਕਰਕੇ ਮਹਿੰਦਰਾ 475 tractor 1996 ਮਾਡਲ 1,15,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰਾਂ ਨੂੰ ਵੀਡੀਓ ਪਸੰਦ ਆਈ ਜੀ, ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਨਾਲ ਨਾਲ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਹੀਰੋ Splendor ਪਲੱਸ ਮੋਟਰਸਾਈਕਲ ਵਿਕਾਊ ਹੈ ਜੀ, 2021 ਮਾਡਲ ਹੈ ਜੀ, ਅਰਜੈਂਟ ਸੇਲ ਕਰਨਾ। ਏਰੀਆ ਜੀ ਭਰਤਪੁਰ, ਰਾਜਸਥਾਨ। 50,000 ਰੁਪਏ ਰੇਟ ਰੱਖੇ ਗਿਆ ਜੀ। ਅਰਜੈਂਟ ਸੇਲ ਕਰਨਾ ਜੀ। Hero Splendor plus motorcycle 2021 model, 50,000 ਰੁਪਏ ਰੇਟ ਰੱਖੇ ਗਿਆ ਜੀ, ਏਰੀਆ ਭਰਤਪੁਰ, ਰਾਜਸਥਾਨ। ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, 9905816162, 9905816162, 9905816162। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਟਰਸਾਈਕਲ ਜਿਹੜਾ ਖਰੀਦ ਸਕਦੇ ਹੋ। ਸਵਰਾਜ 855 tractor ਵਿਕਾਊ ਹੈ ਜੀ, 97 ਮਾਡਲ ਹੈ ਜੀ, ਪੰਜਾਬ ਨੰਬਰ, ਏਰੀਆ ਜੀ ਬਰਨਾਲਾ, 40% ਟਾਇਰਾਂ ਦੀ ਕੰਡੀਸ਼ਨ ਹੈ ਜੀ। ਰੇਟ 1,45,000, 1,45,000 ਰੁਪਏ ਰੇਟ ਰੱਖੇ ਗਿਆ ਜੀ। ਏਰੀਆ ਹੈਗਾ ਜੀ ਬਰਨਾਲਾ, 97 ਮਾਡਲ ਸਵਰਾਜ 855 tractor ਵਿਕਾਊ ਹੈ ਜੀ, ਪੰਜਾਬ ਨੰਬਰ। 94785 90 ਪੂਰਾ 100, 94785 90 ਪੂਰਾ 100, ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 tractor 97 ਮਾਡਲ 1,45,000 ਰੁਪਏ ਦੇ ਵਿੱਚ ਤੁਸੀਂ ਸਵਰਾਜ 855 tractor ਹੈ ਜਿਹੜਾ ਇਹਦੀ ਡੀਲ ਕਰ ਸਕਦੇ ਹੋ। ਸਵਰਾਜ 855 tractor ਵਿਕਾਊ ਆ, 2007 ਮਾਡਲ ਹੈ ਜੀ, 2007 ਮਾਡਲ ਹੈ। ਸਵਰਾਜ 855 tractor ਵਿਕਾਊ ਹੈ, 3,20,000 ਰੇਟ ਮੰਗਿਆ। ਏਰੀਆ ਜੀ ਠੀਕਰੀਵਾਲ, ਬਰਨਾਲਾ। ਕੰਡੀਸ਼ਨ ਜਮਾ ਓਕੇ ਹੈ ਜੀ, ਤੁਸੀਂ ਜਾ ਕੇ ਚੈੱਕ ਕਰਕੇ, ਬਾਹ ਕੇ, ਮੌਕੇ ਤੇ ਪੂਰੀ ਤਸੱਲੀ ਕਰਕੇ ਡੀਲ ਕਰ ਸਕਦੇ ਹੋ ਮਾਲਕ ਵੀਰ ਦੇ ਨਾਲ। 3,20,000 ਰੇਟ ਮੰਗਿਆ, 7 ਮਾਡਲ ਹੈ, ਠੀਕਰੀਵਾਲ ਬਰਨਾਲਾ ਦੇ ਵਿੱਚ ਇਹ tractor ਖੜਾ ਜੀ। 9914473052, ਇਸ ਨੰਬਰ ਤੇ ਫੋਨ ਕਰਕੇ ਤੁਸੀਂ tractor ਹੈ ਜਿਹੜਾ 3,20,000 ਰੁਪਏ ਦੇ ਵਿੱਚ 7 ਮਾਡਲ ਨੂੰ ਖਰੀਦ ਸਕਦੇ ਹੋ। ਲਓ ਜੀ, ਅਸੀਂ ਹੁਣ 222 ਕਿੱਲੇ ਜ਼ਮੀਨ ਲੈ ਕੇ ਆਏ ਹਾਂ। 222 ਕਿੱਲੇ ਜ਼ਮੀਨ ਵਿਕਾਊ ਹੈ ਜੀ, 22 ਕਿੱਲਿਆਂ 'ਚ ਫੈਕਟਰੀ ਚੱਲ ਰਹੀ ਹੈ, 200 ਕਿੱਲੇ 'ਚ ਸਫੈਦਾ ਲੱਗਿਆ ਹੈ। ਏਰੀਆ ਜੀ ਸੋਲਨ, ਹਿਮਾਚਲ ਪ੍ਰਦੇਸ਼।
98159 98150, ਇਹ ਵੀਰ ਦਾ ਨੰਬਰ ਹੈ। ਇਸ ਨੰਬਰ ਤੇ ਕਾਲ ਕਰਕੇ 222 ਕਿੱਲੇ ਜ਼ਮੀਨ, 22 ਕਿੱਲਿਆਂ ਦੇ ਵਿੱਚ ਚੱਲ ਰਹੀ ਫੈਕਟਰੀ, 200 ਕਿੱਲੇ ਦੇ ਵਿੱਚ ਸਪੈਦਾ ਲੱਗਿਆ ਜੀ। ਇਹ ਨੰਬਰ ਤੇ ਤੁਸੀਂ ਕਾਲ ਕਰਕੇ ਡੀਲ ਪੱਕੀ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ, ਬਾਕੀ ਲਾਲ ਅੱਖਰਾਂ ਦੇ ਵਿੱਚ ਸਕਰੀਨ ਦੇ ਉੱਤੇ ਵੀ ਨੰਬਰ ਸ਼ੋ ਹੁੰਦਾ ਜੀ, 98159 98150, 98159 98150। ਇਹ ਨੰਬਰ ਤੇ ਕਾਲ ਕਰਕੇ 222 ਕਿੱਲੇ ਜ਼ਮੀਨ ਵਿੱਚ ਚੱਲ ਰਹੀ 22 ਕਿੱਲਿਆਂ ਦੇ ਫੈਕਟਰੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਇੱਕ ਸ਼ੇਅਰ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੇ ਜਾਣਕਾਰੀ ਦੇ ਨਾਲ ਐਡ ਕਰਵਾ ਸਕਦੇ ਹੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਅੱਗੇ ਕਰ ਦਿਆ ਕਰੋ ਜੀ, ਤਾਂ ਕਿ ਜੋ ਜ਼ਮੀਨ ਖਰੀਦਣ ਦੇ ਚਾਹਵਾਨ ਹੁੰਦੇ ਨੇ ਵੀਰ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ। ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੇਅਰ ਕਰਨ ਵਾਲੇ ਵੀਰ ਲਾਈਕ ਕਰਦੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ। ਕਮੈਂਟਾਂ ਦੇ ਵਿੱਚ ਆਪਦਾ ਏਰੀਆ ਤੇ ਨਾਮ ਜ਼ਰੂਰ ਦੱਸਣ ਕਿ ਕਿੱਥੋਂ ਕਿੱਥੋਂ ਵੀਰ ਚੈਨਲ ਨੂੰ ਸਪੋਰਟ ਕਰਦੇ ਆ ਰਹੇ ਨੇ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।